ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ Riwaaj_boutique ਤੇ। ਜੇ ਵੀਡੀਓ ਤੇ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਵੀਡੀਓ ਨੂੰ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਪ੍ਰੈਸ ਕਰਨਾ, ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਬਾਹਲਾ ਕੁਛ ਗੱਲਾਂ ਨਾ ਕਰਦੇ ਹੋਏ ਜੀ ਤੁਹਾਨੂੰ ਅੱਜ ਦਿਖਾ ਰਹੇ ਹਾਂ ਜੀ ਅਸੀਂ machine work ਦੇ ਸੂਟ। ਬਹੁਤ ਸੋਹਣਾ ਸੂਟ ਤਿਆਰ ਹੋਇਆ ਹੋਇਆ ਜੀ ਇਹ ਆਪਣਾ ਮਸਲੀਨ ਕਾਟਨ ਤੇ। ਬਹੁਤ ਸੋਹਣਾ ਵਰਕ ਰਹੂਗਾ ਜੀ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਵਰਕ ਹੈ ਜੀ। ਇਹ ਆਪਾਂ ਨੇ ਨਾ ਮਸਲੀਨ ਦੇ ਉੱਤੇ, ਮਲਾਈ ਕਾਟਨ ਦੇ ਉੱਪਰ ਮਤਲਬ ਇਹ ਔਰਗੈਂਜਾ ਦਾ ਪੈਚ ਲਵਾ ਕੇ ਫੇਰ ਵਰਕ ਕਰਵਾਇਆ ਜੀ। ਆਹ ਆਹ ਘੇਰੇ ਦਾ ਵਰਕ ਰਹੂਗਾ ਜੀ ਇਹਦਾ, ਆਹ ਵਾਲਾ ਇਹਦਾ ਬਾਜੂ ਦਾ ਵਰਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਬਾਟਮ ਦਾ ਜੀ, ਦੇਖੋ ਸਟੇਟ ਸਲਵਾਰ ਬਣੂਗੀ ਜੀ। ਬਹੁਤ ਸੋਹਣਾ ਵਰਕ ਹੈ ਜੀ, ਬਹੁਤ ਹੀ ਸੋਹਣਾ ਫੈਬਰਿਕ ਹੈ। ਗਰਮੀ ਵਾਸਤੇ ਜਿਵੇਂ ਆਪਾਂ ਛੋਟੇ ਮੋਟੇ ਫੰਕਸ਼ਨ ਤੇ ਕਿਸੇ ਤੇ ਵੀ ਸੂਟ ਪਹਿਨਣਾ ਹੈ ਜੀ, ਬਹੁਤ ਵਧੀਆ ਵਰਕ ਹੈ ਜੀ ਇਹਦਾ। ਦੇਖੋ, ਤੁਸੀਂ ਕਿਸੇ ਵੀ ਕਲਰ ਦੇ ਉੱਤੇ ਇਹਨੂੰ ਰੈਡੀ ਕਰਵਾ ਸਕਦੇ ਹੋ, ਉਸੇ ਕਲਰ ਦੇ ਉੱਤੇ ਇਹ ਰੈਡੀ ਹੋ ਜਾਊਗਾ। ਹਰੇਕ ਕਲਰ ਦੇ ਉੱਤੇ ਇੰਨਾ ਹੀ ਇਹ ਸੋਹਣਾ ਲੱਗਦਾ ਹੈ ਜਿੰਨਾ ਇਹ ਤੇ ਜੱਚ ਰਿਹਾ ਜੀ। ਇਹ ਸਾਡਾ ਸੂਟ ਮਤਲਬ ਪਾ ਕੇ ਵੀ ਵੀਡੀਓ ਪਾਈ ਹੋਈ ਹੈ ਜੀ, ਬਹੁਤ ਸੋਹਣੀ ਵੀਡੀਓ ਹੈ, ਤੁਸੀਂ ਦੇਖਿਓ ਸ਼ਾਰਟ ਵੀਡੀਓ 'ਚ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਜਿਹੜਾ ਆਪਾਂ ਨੇ ਇਹਦੇ ਉੱਪਰ ਪੈਚ ਲਵਾਇਆ ਜੀ ਆਹ ਸੂਟ ਦੇ ਉੱਪਰ, ਇਹ ਦੁਪੱਟੇ ਨਾਲ ਦਾ ਹੀ ਲਵਾਇਆ ਜੀ। ਇਹ ਵੀ ਔਰਗੈਂਜਾ ਦੀ ਦੁਪੱਟਾ ਹੋਊਗਾ। ਹਜੇ ਇਹਦੇ ਉੱਪਰ ਲੈਸੇਜ ਨਾਲ ਫਿਨਿਸ਼ਿੰਗ ਦੇਣੀ ਹੈ ਜੀ ਦੁਪੱਟੇ ਨੂੰ। ਜਦੋਂ ਰੈਡੀ ਹੋ ਗਿਆ ਦੁਬਾਰਾ ਵੀ ਤੁਹਾਨੂੰ ਵੀਡੀਓ ਪਾਵਾਂਗੇ। ਬਹੁਤ ਸੋਹਣਾ ਸੂਟ ਬਣੂਗਾ ਜੀ। ਜੇ ਕਿਸੇ ਭੈਣ ਨੇ ਇਹੋ ਜਿਹੇ ਸੂਟ ਕਰਵਾਉਣੇ ਨੇ ਤਾਂ ਸਕਰੀਨਸ਼ਾਟ ਲੈ ਕੇ ਜੀ ਸਾਨੂੰ ਮੈਸੇਜ ਕਰ ਸਕਦੇ ਹੋ। ਅਗਲਾ ਸੂਟ ਹੈ ਜੀ ਆਪਣਾ ਸ਼ਿਮਰ ਤੇ। ਦੇਖੋ ਜੀ, ਕਲੀਆਂ ਪਾ ਕੇ ਜੀ ਇਹਦਾ ਗਲੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ, ਬਹੁਤ ਸੋਹਣੀ ਲੈਸੇਜ ਨਾਲ ਬਾਜੂ ਤੇ ਡਿਜ਼ਾਈਨ ਕੀਤਾ ਹੋਇਆ ਜੀ। ਬਾਟਮ ਤੇ ਇਹਦੇ ਵਰਕ ਰਹੂਗਾ। ਦੇਖੋ ਜੀ, ਬਹੁਤ ਸੋਹਣਾ ਵਰਕ ਹੈ ਜੀ, ਆਰੀ ਵਰਕ ਕੀਤਾ ਹੋਇਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ ਜੀ, ਹੈਂਡ ਵਰਕ, ਆਰੀ ਵਰਕ, machine work, ਕੋਈ ਵੀ ਵਰਕ ਕਰਵਾਉਣਾ ਹੈ ਉਹੀ ਵਰਕ ਹੋ ਜਾਊਗਾ ਜੀ, ਤੁਸੀਂ ਕਰਵਾ ਸਕਦੇ ਹੋ।
ਆਹ ਦੁਪੱਟਾ ਜੀ ਇਹਦੇ ਨਾਲ। ਦੇਖੋ, ਬਹੁਤ ਹੀ ਸੋਹਣਾ ਦੁਪੱਟਾ ਤਿਆਰ ਹੋਇਆ ਹੋਇਆ ਜੀ। ਦੇਖੋ ਜੀ, ਬਹੁਤ ਸੋਹਣੀ ਟਾਈ ਡਾਈ ਕੀਤੀ ਹੈ। ਆਪਣੇ ਡੈਰ ਦਾ ਕੰਮ ਬਹੁਤ ਹੀ ਸੋਹਣਾ ਹੈ ਜੀ। ਸਾਰੇ ਕਸਟਮਰਾਂ ਦੇ ਬਹੁਤ ਜ਼ਿਆਦਾ ਪਸੰਦ ਆਉਂਦਾ ਜੀ ਕੰਮ। ਇੱਕ ਨੰਬਰ ਕੰਮ ਕਰਦੇ ਨੇ। ਸਾਰੇ ਰੰਗ ਕੈਮੀਕਲ ਵਾਲੇ ਹੋਣਗੇ, ਕੋਈ ਰੰਗ ਐ ਨਹੀਂ ਹੋਊਗਾ ਵੀ ਇੱਧਰ ਉੱਧਰ ਮਿਲ ਜੂਗਾ। ਬਹੁਤ ਸੋਹਣੇ ਸਾਰੇ ਕਲਰ ਕਰਦੇ ਨੇ। ਜੇ ਕਿਸੇ ਭੈਣ ਨੇ ਇਹੋ ਜਿਹੇ ਸੂਟ ਤਿਆਰ ਕਰਵਾਉਣੇ ਨੇ ਤਾਂ ਸਾਨੂੰ WhatsApp ਤੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਪੁੱਛ ਸਕਦੇ ਨੇ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ, ਕਮੈਂਟ ਕਰਨਾ। ਧੰਨਵਾਦ।